ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਆਪਾਂ ਸਾਰੇ ਜਣੇ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠ ਕੇ ਸਤਿਗੁਰਾਂ ਦੀ ਬਾਣੀ ਦੇ ਨਾਲ ਸਾਂਝ ਪਾਈ ਹੈ। ਆਪ ਜੀ ਨੇ ਬੜੇ ਪਿਆਰ, ਅਦਬ, ਸਤਿਕਾਰ ਦੇ ਨਾਲ ਭਾਈ ਸਾਹਿਬ ਜੀ ਹੁਣਾਂ ਪਾਸੋਂ ਰਸ ਭਿੰਨਾ ਕੀਰਤਨ ਸਰਵਣ ਕੀਤਾ ਹੈ। ਉਪਰੰਤ ਆਪਾਂ ਸਾਰਿਆਂ ਜਣਿਆਂ ਨੇ ਅਰਦਾਸ ਬੇਨਤੀ ਕੀਤੀ ਹੈ ਕਿ ਜਿਨ੍ਹਾਂ ਮਨੋਕਾਮਨਾ ਨੂੰ ਮੁੱਖ ਰੱਖ ਕੇ ਸੇਵਕ ਪਰਿਵਾਰ ਨੇ ਸਤਿਗੁਰਾਂ ਦੇ ਚਰਨ ਪਰਸੇ ਨੇ, ਸਤਿਗੁਰੂ ਕਿਰਪਾ ਕਰਨ, ਪਰਿਵਾਰ ਦੀਆਂ ਸ਼ੁਭ ਮਨੋਕਾਮਨਾ ਗੁਰਮਤਿ ਅਨੁਸਾਰ ਸਤਿਗੁਰੂ ਜੀ ਸੰਪੂਰਨ ਕਰਨ, ਮਿਹਰਾਂ ਭਰਿਆ ਸਾਰੇ ਪਰਿਵਾਰ ਤੇ ਹੱਥ ਰੱਖਣ। ਸਭ ਤੋਂ ਵੱਡੀ ਦਾਤ, ਅਣਮੁੱਲੀ ਦਾਤ ਗੁਰਸਿੱਖੀ ਜੀਵਨ ਸਤਿਗੁਰੂ ਜੀ ਝੋਲੀ ਵਿੱਚ ਪਾ ਦੇਣ।
ਸੁਖਮਨੀ ਸਾਹਿਬ ਦੇ ਜਾਪ ਅੰਦਰ ਸਤਿਗੁਰੂ ਜੀ ਬੜਾ ਪਿਆਰਾ ਜਿਹਾ ਫਰਮਾਨ ਸਾਡੇ ਵਾਸਤੇ ਕਰਦੇ ਨੇ, ਕਹਿੰਦੇ ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੈ ਤਿਸ ਠਾਕਰ ਕੋ ਰਖ ਮਨ ਮਾਹੈ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਭਾਈ ਤੂੰ ਛੱਤੀ ਪ੍ਰਕਾਰ ਦੇ ਭੋਜਨ ਛਕਦਾ ਏ, ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਬਹੁਤ ਜ਼ਰੂਰੀ ਹੈ। ਦੁਨੀਆ ਤੇ ਇਹੋ ਜਿਹੇ ਬੰਦੇ ਹੈਗੇ ਨੇ ਜਿਨ੍ਹਾਂ ਕੋਲੇ ਪਦਾਰਥਾਂ ਦੀ ਘਾਟ ਨਹੀਂ, ਪਰ ਉਹਨਾਂ ਨੂੰ ਸਵਾਦ ਦਾ ਹੀ ਨਹੀਂ ਪਤਾ ਲੱਗਦਾ, ਪਰਮੇਸ਼ਰ ਨੇ ਉਹ ਸੰਸਰ ਹੀ ਕੱਢ ਲਿਆ ਵਿੱਚੋਂ। ਤੇ ਜੇ ਪਰਮੇਸ਼ਰ ਨੇ ਸਾਡੇ ਅੰਦਰ ਉਹ ਸੰਸਰ ਰੱਖਿਆ, ਸਾਨੂੰ ਖੱਟੇ ਮਿੱਠੇ ਕਸੈਲੇ ਦਾ ਸਵਾਦ ਆਉਂਦਾ ਹੈ, ਇਹ ਮਾਲਕ ਦੀ ਕਿਰਪਾ ਹੈ। ਜਿਹ ਪ੍ਰਸਾਦ ਸੁਖ ਸੇਜ ਸੋਈਜੈ, ਜਿਹਦੀ ਕਿਰਪਾ ਦੇ ਨਾਲ ਬੈੱਡ ਤੇ ਨੀਂਦ ਆਉਂਦੀ ਹੈ, ਫਿਰ ਉਸ ਮਾਲਕ ਨੂੰ ਕਿਉਂ ਵਿਸਾਰ ਦਈਏ? ਨਹੀਂ ਤੇ ਬੈੱਡ ਭਾਵੇਂ ਦੋ ਕਰੋੜ ਦਾ ਹੋਵੇ, ਪਰ ਨੀਂਦ ਨਹੀਂ ਉਹਨੇ ਦੇਣੀ, ਨੀਂਦ ਗੋਡ ਗਿਫਟ ਹੀ ਦੇਣੀ ਹੈ, ਨੀਂਦ ਅਕਾਲ ਪੁਰਖ ਨੇ ਦੇਣੀ ਹੈ, ਪਰਮੇਸ਼ਰ ਨੇ ਦੇਣੀ ਹੈ। ਇਸ ਕਰਕੇ ਉਸ ਮਾਲਕ ਨੂੰ ਜ਼ਰੂਰ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੀਦਾ। ਸਮਾਂ ਪਹਿਲਾਂ ਹੀ ਵਧੀਕ ਹੈ। ਸੰਗਤਾਂ ਨੇ ਬੜੇ ਪਿਆਰ ਦੇ ਨਾਲ ਸੰਘਾ ਸਾਹਿਬ ਨੂੰ ਮੈਂ ਜਦੋਂ ਮੇਰੇ ਕੋਲ ਬੁੱਕ ਕਰਵਾਉਣ ਵਾਸਤੇ ਗਏ, ਮੈਂ ਕਿਹਾ ਭਾਈ ਜੇ ਤੁਸੀਂ ਗਿਆਰਾਂ ਵਜੇ ਗੁਰੂ ਸਾਹਿਬ ਦਾ ਸਰੂਪ ਲਿਜਾ ਕੇ ਮੈਨੂੰ ਕਹੋਗੇ ਨਾ ਵੀ ਸਾਢੇ ਦਸ ਵਜੇ ਭੋਗ ਪਾ ਲਓ, ਤੇ ਫਿਰ ਤੇ ਦਾਣੇ ਭੁੱਜਦੇ ਨਜ਼ਰ ਆਉਣੇ ਆ, ਫਿਰ ਸਮਝ ਸਮਝ ਕੁਝ ਨਹੀਂ ਲੱਗਣੀ। ਪਰ ਸੰਘਾ ਸਾਹਿਬ ਕਹਿੰਦੇ ਬਾਬਾ ਜੀ ਭਾਵੇਂ ਚਾਰ ਵੱਜ ਦੇਣ, ਤੁਸੀਂ ਕਾਹਲੀ ਨਹੀਂ ਕਰਨੀ। ਬੜਾ ਵਧੀਆ ਸਵਾਲ ਲੱਗਾ। ਸੱਚੇ ਪਾਤਸ਼ਾਹ ਪਰਿਵਾਰ ਤੇ ਹੋਰ ਕਿਰਪਾ ਕਰਨ। ਸਾਨੂੰ ਹਰ ਪਾਸੇ ਸਮੇਂ ਦਾ ਜਿਹੜਾ ਜੇ ਸੁਣਾ ਕੇ ਬਾਣੀ ਕਰਨੀ ਹੈ ਨਾ ਸੁਖਮਨੀ ਸਾਹਿਬ ਦੀ, ਗੁਰਮੁਖ ਪਿਆਰਿਓ ਤੁਸੀਂ ਬੈਠੇ ਹੋ ਘਰਾਂ ਦੇ ਵਿੱਚ, ਆਪਾਂ ਸਾਰੇ ਤਕਰੀਬਨ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਹਾਂ ਤੇ ਡੇਢ ਕੁ ਘੰਟਾ ਤੇ ਨਾਰਮਲ ਹੀ ਹੈ। ਡੇਢ ਘੰਟਾ ਜਿਹੜਾ ਨਾ ਬਿਲਕੁਲ ਨਾਰਮਲ ਹੈ, ਇੰਨਾ ਕੁ ਸਮਾਂ ਤੇ ਲੱਗਦਾ, ਤੇ ਉਹਦਾ ਕਰਨ ਨੂੰ ਮੈਂ ਪੈਂਤੀ ਮਿੰਟਾਂ 'ਚ ਵੀ ਕਰ ਦਿੰਦਾ, ਪਰ ਉਹਦਾ ਫਿਰ ਤੁਹਾਨੂੰ ਕੁਛ ਨਹੀਂ ਪਤਾ ਲੱਗਣਾ। ਸਾਨੂੰ ਤੇ ਚੱਲ ਪਤਾ ਹੀ ਹੈ ਜੋ ਹੈਗਾ ਗਣ ਅੱਖਰ ਉੱਠਦਾ, ਪਰ ਸੁਣਨ ਵਾਲੇ ਨੂੰ ਕੁਝ ਨਹੀਂ ਮਜ਼ਾ ਆਉਣਾ। ਇਸ ਕਰਕੇ ਜੇ ਬਾਣੀ ਦਾ ਆਨੰਦ ਲੈਣਾ ਹੋਵੇ, ਮਜ਼ਾ ਲੈਣਾ ਹੋਵੇ, ਸਵਾਦ ਲੈਣਾ ਹੋਵੇ, ਹਰ ਚੀਜ਼ ਦਾ ਬੰਦਾ ਜ਼ਿੰਦਗੀ ਦਾ ਆਨੰਦ ਲੈਂਦਾ, ਜੇ ਬਾਣੀ ਦਾ ਵੀ ਆਨੰਦ ਲੈਣਾ ਤੇ ਸਮਾਂ ਜ਼ਰੂਰ ਸਾਨੂੰ ਉਹਦੇ ਤੇ ਸਮੇਂ ਤੇ ਧਿਆਨ ਰੱਖਣਾ ਚਾਹੀਦਾ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਪਰਿਵਾਰ ਦਾ ਧੰਨਵਾਦ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਦੀ ਕਿਰਪਾ ਦੇ ਨਾਲ ਆਪਾਂ ਸਾਰੇ ਜਣੇ ਗੁਰੂ ਦੀ ਗੋਦ ਵਿੱਚ ਜੁੜ ਬੈਠੇ ਹਾਂ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਰਿਵਾਰ ਵੱਲੋਂ ਬੇਨਤੀ ਹੈ, ਗੁਰੂ ਕਾ ਲੰਗਰ ਬਿਲਕੁਲ ਤਿਆਰ ਹੈ। ਦੂਰੋਂ ਨੇੜਿਓਂ ਆਈਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਭਾਈ ਹੋਈਆਂ ਗਲਤੀਆਂ ਦੀ ਖਿਮਾ, ਭੁੱਲਾਂ ਸਾਡੀਆਂ, ਗਿਆਨ ਗੁਰੂ ਦਾ, ਭੁੱਲਾਂ ਨੂੰ ਨਾ ਵਸਾ ਯਾਦ ਕਰਿਓ ਤੇ ਗਿਆਨ ਆਪਣੇ ਜੀਵਨ ਦਾ ਆਧਾਰ ਬਣਾ ਲਿਓ। ਹੋਈਆਂ ਗਲਤੀਆਂ ਦੀ ਖਿਮਾ ਕਰ ਦਿਓ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।